ਆਪਣੀ ਕਿਰਪਾ ਜਿਸ ਆਪ ਕਰੇ। ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਆਪਣੀ ਕਿਰਪਾ ਜਿਸ ਆਪ ਕਰੇ।
ਅੱਜ ਅਸੀਂ ਖੜ੍ਹੇ ਹਾਂ Sangrur ਦੀ ਉਸ ਪਵਿੱਤਰ ਧਰਤੀ ਦੇ ਮਸਤੂਆਣਾ ਸਾਹਿਬ ਵਿਖੇ, ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਨੇ Sangrur ਜ਼ਿਲ੍ਹਾ, ਜਿੱਥੇ ਪਿਛੜਿਆ ਹੋਇਆ ਇਲਾਕਾ ਹੈਗਾ ਸੀ, ਉਸ ਨੂੰ ਹੋਰ ਜਾਗਰਤ ਕਰਨ ਦੇ ਲਈ ਇੱਥੇ ਸਿੱਖਿਆ ਦਾ ਕੇਂਦਰ ਬਣਾਇਆ ਸੀ, ਕਿਉਂਕਿ ਸੰਤ ਬਾਬਾ ਅਤਰ ਸਿੰਘ ਜੀ ਨੇ ਇੱਕ ਸੁਪਨਾ ਲਿਆ ਸੀ ਕਿ Sangrur ਜ਼ਿਲ੍ਹੇ ਦੇ ਉੱਤੋਂ ਪਿਛੜਿਆ ਹੋਇਆ ਇਲਾਕੇ ਦਾ ਜਿਹੜਾ ਨਾਮ ਹੈ ਉਸ ਨੂੰ ਖਤਮ ਕਰਨ ਲਈ ਇੱਥੇ ਸਿੱਖਿਆ ਦਾ ਕੇਂਦਰ ਬਣਾਇਆ ਗਿਆ। ਪਰ ਅੱਜ ਮਸਤੂਆਣਾ ਸਾਹਿਬ ਦੀ ਧਰਤੀ ਦੇ ਉੱਤੇ ਸੰਤ ਬਾਬਾ ਅਤਰ ਸਿੰਘ ਜੀ ਦੀ 98ਵੀਂ ਜਿਹੜੀ ਬਰਸੀ ਆ, ਬੜੀ ਸਰਧਾ ਦੇ ਨਾਲ ਮਨਾਈ ਜਾ ਰਹੀ ਹੈ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਦਰਬਾਰ ਸਾਹਿਬ ਦੀਆਂ। ਇਹ ਅੰਗੀਠਾ ਸਾਹਿਬ ਗੁਰਦੁਆਰਾ ਹੈ, ਪੂਰੀਆਂ ਤਿਆਰੀਆਂ ਚੱਲ ਰਹੀਆਂ। ਕੱਲ੍ਹ ਤੋਂ ਇੱਥੇ ਲੱਖਾਂ ਸੰਗਤਾਂ ਨੇ ਇਸ ਧਰਤੀ ਦੇ ਉੱਤੇ ਨਤਮਸਤਕ ਕਰਨਾ ਤੇ ਚਾਰੇ ਪਾਸੇ ਜਿਹੜੀਆਂ ਸਜਾਵਟਾਂ ਦਾ ਕੰਮ ਚੱਲ ਰਿਹਾ। ਦੂਜੇ ਪਾਸੇ ਤੁਹਾਨੂੰ ਦਿਖਾ ਰਹੇ ਕਿ ਲੰਗਰ ਨੇ ਜਿਹੜੇ ਜਗ੍ਹਾ ਜਗ੍ਹਾ ਤੇ ਇਸ ਧਰਤੀ ਦੇ ਉੱਤੇ ਜਿਹੜੇ ਲੰਗਰ ਨੇ ਉਹ ਲਾਏ ਜਾਣੇ ਨੇ। ਇਹ ਤਸਵੀਰਾਂ ਤੁਹਾਨੂੰ ਅਸੀਂ ਮਸਤੂਆਣਾ ਸਾਹਿਬ ਗੁਰਦੁਆਰਾ ਦੀਆਂ ਦਿਖਾ ਰਹੇ। 98ਵੀਂ ਬਰਸੀ ਮਨਾਈ ਜਾ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਗ੍ਹਾ ਜਗ੍ਹਾ ਤੇ ਲੰਗਰ ਵੀ ਲਗਾਏ ਜਾ ਰਹੇ ਨੇ, ਕਿਤੇ ਦਸਤਾਰ ਮੁਕਾਬਲੇ ਵੀ ਕਰਾਏ ਜਾਂਦੇ ਨੇ, ਹੋਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਕਰਵਾਏ ਜਾਂਦੇ ਨੇ ਤੇ ਪੂਰੇ ਪੰਜਾਬ ਦੇ ਵਿੱਚੋਂ ਨਹੀਂ, ਦੇਸਾਂ ਵਿਦੇਸਾਂ ਦੇ ਵਿੱਚੋਂ ਵੀ ਆ ਕੇ ਜਿਹੜੇ ਲੋਕ ਨੇ ਇਸ ਧਰਤੀ ਨੂੰ ਨਤਮਸਤਕ ਕਰਦੇ ਨੇ, ਕਿਉਂਕਿ ਸੰਤ ਬਾਬਾ ਅਤਰ ਸਿੰਘ ਜੀ ਉਹ ਸੰਤ ਰਹੇ ਨੇ ਜਿਨ੍ਹਾਂ ਨੇ ਸਿੱਖਿਆ ਨੂੰ ਲੈ ਕੇ, ਭਾਵੇਂ ਦੁਨਿਆਵੀ ਸਿੱਖਿਆ ਹੋਵੇ ਭਾਵੇਂ ਧਾਰਮਿਕ ਸਿੱਖਿਆ ਹੋਵੇ, ਉਸ ਨੂੰ ਲੈ ਕੇ ਇੱਕ Sangrur ਜ਼ਿਲ੍ਹੇ ਦੇ ਵਿੱਚ ਮਸਤੂਆਣਾ ਸਾਹਿਬ ਨੂੰ ਸਿੱਖਿਆ ਦਾ ਕੇਂਦਰ ਬਣਾਇਆ ਗਿਆ ਸੀ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, 98ਵੀਂ ਬਰਸੀ ਮਨਾ ਰਹੇ ਹੋ, ਕਿੱਦਾਂ ਦੇ ਇੰਤਜ਼ਾਮ ਹੋ ਰਹੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ 98ਵੀਂ ਬਰਸੀ ਆ ਰਹੀ ਹੈ। ਸੰਗਤਾਂ ਬਹੁਤ ਧੂਮ-ਧਾਮ ਨਾਲ ਮਨਾ ਰਹੀਆਂ ਨੇ, ਜਿਹਦੇ ਵਿੱਚ 165 ਪਰਿਵਾਰਾਂ ਨੇ ਤੇ ਨਗਰਾਂ ਨੇ ਅਖੰਡ ਪਾਠ ਕਰਾਏ ਤੇ ਲੜੀ ਚਲਾਈ ਤੀ, ਜਿਨ੍ਹਾਂ ਦੇ ਭੋਗ ਪਾਏ ਗਏ ਨੇ। ਤੇ ਜੋੜ ਮੇਲੇ ਦੇ 30 ਤਰੀਕ ਨੂੰ ਅਖੰਡ ਪਾਠ ਆਰੰਭ ਹੋਊਗਾ ਇਲਾਕੇ ਵੱਲੋਂ ਤੇ 31 ਦੀ ਰਾਤ ਨੂੰ 2 ਤੋਂ 3 ਵਜੇ ਤੱਕ ਉਹਨਾਂ ਦੀ ਸਮਾਪਤੀ ਹੋ ਜੂ। ਜਿਹੜੀਆਂ ਸੰਗਤਾਂ ਇਲਾਕੇ ਦੀਆਂ ਸਾਰੀਆਂ ਉਹ ਪ੍ਰੋਗਰਾਮ ਤੇ ਪਹੁੰਚਣਗੀਆਂ। ਬਹੁਤ ਵੱਡਾ ਅੰਗੀਠਾ ਸਾਹਿਬ ਦੇ ਵਿੱਚ ਰਾਤ ਨੂੰ ਇਕੱਠ ਹੁੰਦਾ ਹੈ। ਅੱਡੋ ਅੱਡ ਨਗਰਾਂ ਚੋਂ ਲੰਗਰ ਸੰਗਤਾਂ ਲੈ ਕੇ ਆਉਂਦੀਆਂ ਨੇ, ਘੱਟੋ ਘੱਟ 40-50 ਪਿੰਡਾਂ ਚੋਂ ਸੰਗਤਾਂ, ਸਾਰਾ ਇਲਾਕਾ ਇੱਥੇ ਸੇਵਾ ਕਰਦਾ। ਸੰਤ ਬਾਬਾ ਅਤਰ ਸਿੰਘ ਮਹਾਰਾਜ ਨੇ ਇੱਥੇ ਵਿੱਦਿਆ ਦਾ ਕੇਂਦਰ ਬਣਾਇਆ ਸੀ। ਇਲਾਕੇ ਵੱਲੋਂ ਪਛੜਿਆ ਹੋਇਆ ਇਹ ਇਲਾਕਾ ਸੀਗਾ, ਜਿਹਦੇ ਵਿੱਚ ਸਭ ਤੋਂ ਪਹਿਲਾਂ 1906 ਦੇ ਵਿੱਚ ਇੱਥੇ ਗੁੱਡੀਆਂ ਦਾ, ਕੁੜੀਆਂ ਦਾ ਸਕੂਲ ਚਾਲੂ ਕਰਿਆ ਸੀ, ਤਾਂ ਕਿ ਸਾਡੇ ਇਲਾਕੇ ਦੀਆਂ ਬੱਚੀਆਂ ਨੂੰ ਲਿਆਕਤ ਆਵੇ ਕੁਛ, ਤਾਂ ਕਿ ਜਿਹੜਾ ਸਕੂਲ ਨਾਂ ਦੀ ਇੱਥੇ ਕੋਈ ਚੀਜ਼ ਨਹੀਂ ਸੀ ਉਸ ਟਾਈਮ। ਉਸ ਕਰਕੇ ਅੱਜ ਦਿਨ ਦੁੱਗਣੀ ਰਾਤ ਚੌਗਣੀ ਸੰਸਥਾ ਤਰੱਕੀ ਕਰ ਰਹੀਆਂ ਨੇ। ਗੁਰਦੁਆਰਾ ਅੰਗੀਠਾ ਸਾਹਿਬ ਸੰਤ ਮਹਾਰਾਜ ਦੇ ਜਨਮ ਦਿਹਾੜੇ ਤੇ ਬੱਚੀਆਂ ਦੇ ਗਰੀਬ ਦੇ ਵਿਆਹ ਕਰਦਾ ਹੈ। 12-13 ਸਾਡੇ ਕੋਲੇ ਸਕੂਲ ਪ੍ਰਾਇਮਰੀ ਇਲਾਕੇ ਦੇ ਗੋਦ ਲਏ ਹੋਏ ਨੇ, ਜਿਨ੍ਹਾਂ ਦੇ ਵਿੱਚ ਅਸੀਂ ਬੱਚਿਆਂ ਦੀਆਂ ਗਰੀਬ ਪੜ੍ਹਦੇ ਨੇ, ਉੱਥੇ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦੀਆਂ, ਜੋ ਵੀ ਲੋੜ ਹੁੰਦੀ ਹੈ ਅਸੀਂ ਪੂਰਾ ਕਰਦੇ ਹਾਂ।
ਸਾਡੇ ਨੀਚੇ ਇਹ ਬੱਚੇ ਤੁਹਾਨੂੰ ਬੈਠੇ ਨਜ਼ਰ ਆ ਰਹੇ ਆ, ਇਹ ਉਹ ਬੱਚੇ ਨੇ ਜਿਨ੍ਹਾਂ ਦੇ ਬੇਹੱਦ ਗਰੀਬੀ ਆ ਤੇ ਜਿਨ੍ਹਾਂ ਦੇ ਮਾਂ ਪਿਓ ਹੈ ਨਹੀਂ। ਇਹਨਾਂ ਨੂੰ ਤਕਰੀਬਨ 25-30 ਬੱਚਿਆਂ ਦੀ ਵਿੱਦਿਆ ਵੀ ਫ੍ਰੀ ਚੱਲ ਰਹੀ ਹੈ ਤੇ ਦੁਨਿਆਵੀ ਵਿੱਦਿਆ ਵੀ ਤੇ ਧਾਰਮਿਕ ਵਿੱਦਿਆ ਵੀ ਇੱਥੇ ਜਿਹੜੇ ਫ੍ਰੀ ਲੈ ਰਹੇ ਨੇ। ਅਸੀਂ ਬੱਚਿਆਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਬੇਟੇ ਤੁਹਾਡਾ?
ਪ੍ਰਦੀਪ ਸਿੰਘ ਜੀ।
ਕੀ ਤੁਸੀਂ ਕਿਹੜੀ ਜਗ੍ਹਾ ਤੋਂ ਹੋ?
ਕੁੱਲਰੀਆਂ ਕੁੱਲਰੀਆਂ ਪਿੰਡ ਹੈ ਜੀ।
ਕਿ ਇੱਥੇ ਵਿੱਦਿਆ ਲੈ ਰਹੇ ਹੋ, ਕਿੱਦਾਂ ਦਾ ਮਾਹੌਲ ਹੈ?
ਬਹੁਤ ਵਧੀਆ, ਚੜ੍ਹਦੀ ਕਲਾ 'ਚ ਹੈ ਜੀ।
ਚੜ੍ਹਦੀ ਕਲਾ 'ਚ ਹੈ, ਫ੍ਰੀ ਹੋ ਰਿਹਾ ਸਾਰਾ ਕੁਝ?
ਹਾਂਜੀ। ਹਾਂਜੀ।
ਬਿਲਕੁਲ ਜੀ, ਇਹ ਜਿਹੜੇ ਬੱਚੇ ਨੇ ਉਹ ਬੱਚੇ ਨੇ ਜਿਹੜੇ ਘਰੋਂ ਬਿਲਕੁਲ ਬੇਸਹਾਰਾ ਨੇ, ਉਹਨਾਂ ਨੂੰ ਤਕਰੀਬਨ ਕਹਿ ਸਕਦੇ ਹਾਂ ਕਿ ਇਸ ਸੰਸਥਾ ਵੱਲੋਂ ਅਡਾਪਟ ਕੀਤਾ ਹੋਇਆ ਸਾਰਾ ਰਹਿਣ ਸਹਿਣ ਦਾ ਜਿਹੜਾ ਸਾਰਾ ਇਸ ਸੰਸਥਾ ਵੱਲੋਂ ਇਹਨਾਂ ਬੱਚਿਆਂ ਤੇ ਖਰਚਾ ਕੀਤਾ ਜਾਂਦਾ ਤਾਂ ਕਿ ਇਹ ਬੱਚੇ ਆਪਣਾ ਵਧੀਆ ਜੀਵਨ ਆ ਜਿਹੜਾ ਉਹ ਬਿਤਾ ਸਕਣ। ਅਸੀਂ ਦਿਦਾਰ ਸਿੰਘ ਜੀ ਨਾਲ ਗੱਲ ਕਰਦੇ। ਦਿਦਾਰ ਸਿੰਘ ਜੀ, ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਕੱਲ੍ਹ ਤੋਂ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤ ਨੇ ਪਹੁੰਚਣਾ?
ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਸੰਗਤ ਸੁਣਦੀ ਹੈ, ਗੁਰੂ ਜੀ ਦੀ ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਇੰਤਜ਼ਾਮ ਕੀਤੇ ਨੇ, ਇਹ ਇਕੱਲੇ ਕੋਈ ਵੀ ਬੰਦਾ ਨਹੀਂ ਕਰਦਾ। ਪੂਰਾ ਇਲਾਕਾ ਭਾਵੇਂ ਲੰਗਰਾਂ ਦੀ ਸੇਵਾ ਕਰਦਾ, ਭਾਵੇਂ ਜੋੜਿਆਂ ਦੀ ਸੇਵਾ ਕਰਦਾ, ਕੋਈ ਵੀ ਕਰਦਾ। ਇਸ ਇਲਾਕੇ ਨੇ ਇਕੱਲੇ ਇਕੱਲੇ ਬੱਚੇ ਨੂੰ ਇੰਨੀ ਸ਼ਰਧਾ ਹੈ ਕਿ ਹਰ ਬੱਚਾ ਬੱਚਾ ਇੱਥੇ ਆ ਕੇ ਪੂਰੀ ਤਰਜੀਹ ਦੇ ਕੇ ਇਸ ਮਹਾਰਾਜੀਆਂ ਦੇ ਘਰ ਦੇ ਵਿੱਚ ਸੇਵਾ ਕਰਦਾ ਤੇ ਬਹੁਤ ਵੱਡੇ ਇੰਤਜ਼ਾਮ ਕੀਤੇ ਨੇ, ਪੂਰੇ ਇਲਾਕੇ ਨੇ ਕੀਤੇ ਨੇ। ਦੂਜੀ ਗੱਲ, 20ਵੀਂ ਸਦੀ ਦੇ ਮਹਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀਆਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲੱਗੀ ਡਿਊਟੀ ਨੂੰ ਨਿਭਾਉਂਦਿਆਂ ਹੋਇਆਂ, ਉਹ ਸਮਾਂ ਸੀ ਜਦੋਂ ਕੋਈ ਵੀ ਸੰਗਤ ਅੰਗਰੇਜ਼ਾਂ ਦਾ ਰਾਜ ਹੋਣ ਕਰਕੇ ਅੰਮ੍ਰਿਤ ਛਕਣ ਲਈ ਤਿਆਰ ਨਹੀਂ ਸੀ, ਪਰ ਸੰਤ ਮਹਾਰਾਜ ਜੀ ਨੇ ਇਸ ਤਰਜੀਹ ਨੂੰ ਦੇ ਕੇ ਉਹ ਭਿਆਨਕ ਸਮੇਂ 14 ਲੱਖ ਪ੍ਰਾਣੀ ਨੂੰ ਤਰਜੀਹ ਦਿੱਤਾ। ਇਹ ਇਲਾਕਾ ਬਹੁਤ ਹੀ ਜਿਹੜਾ ਪਛੜਿਆ ਹੋਇਆ ਸੀ ਵਿੱਦਿਆ ਦੇ ਤੌਰ ਤੇ, ਤਾਂ ਸੰਤ ਜੀ ਮਹਾਰਾਜ ਦਾ ਸਭ ਤੋਂ ਵੱਡਾ, ਜਿਨ੍ਹਾਂ ਦੇ ਨਾਂ ਦੇ ਉੱਪਰ ਅੱਜ ਵਿੱਦਿਆ ਦੇ ਦਾਨੀ ਪੈਂਦਾ, ਕਿਉਂ ਪੈਂਦਾ? ਉਹਨਾਂ ਨੇ ਮੁਫਤ ਵਿੱਦਿਆ ਸ਼ੁਰੂ ਕੀਤੀ, ਕੱਲੇ ਕੱਲੇ ਪਿੰਡਾਂ ਦੇ ਵਿੱਚ ਜਾ ਕੇ ਵਿੱਦਿਆ ਨੂੰ ਤਰਜੀਹ ਦਿੱਤੀ ਕਿ ਉਹਨਾਂ ਦੀ ਆਜ਼ਾਦੀ ਦੇ ਵਿੱਚ ਵੀ ਇਹੀ ਸਭ ਤੋਂ ਵੱਡਾ ਯੋਗਦਾਨ ਸੀ ਕਿ ਜੇ ਸਾਡੇ ਬੱਚੇ ਪੜ੍ਹ ਲਿਖਣਗੇ ਤਾਂ ਆਉਣ ਵਾਲੇ ਸਮੇਂ ਦੇ ਰਾਜ ਭਾਗ ਸਾਂਭਣਗੇ। ਉਹਨਾਂ ਨੇ ਕੱਲੇ ਕੱਲੇ ਨਗਰਾਂ ਦੇ ਵਿੱਚ ਜਾ ਕੇ ਵੱਡੇ ਵੱਡੇ ਨਗਰ ਕੀਰਤਨ ਕਰਕੇ, ਦੀਵਾਨ ਲਾ ਕੇ, ਅੰਮ੍ਰਿਤ ਛਕਾ ਕੇ ਲੋਕਾਂ ਨੂੰ ਸਿੱਖਿਆ ਵੱਲ ਜੋੜਿਆ। ਸੋ
ਬਿਲਕੁਲ ਜੀ, ਹੁਣ ਇੱਥੇ 98ਵੀਂ ਜਿਹੜੀ ਬਰਸੀ ਹੈ ਮਸਤੂਆਣਾ ਸਾਹਿਬ ਦੀ ਧਰਤੀ ਤੇ ਮਨਾਈ ਜਾ ਰਹੀ ਹੈ। ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣ ਲੱਗੇ ਹਾਂ ਅੰਗੀਠਾ ਸਾਹਿਬ ਦੀਆਂ, ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਦਾ ਜਿਹੜਾ ਸੰਸਕਾਰ ਕੀਤਾ ਗਿਆ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਗੁਰਦੁਆਰਾ ਹੈ ਉਹ ਬਣਾਇਆ ਗਿਆ। ਲੱਖਾਂ ਦੀ ਤਾਦਾਦ ਦੇ ਵਿੱਚ ਕੱਲ੍ਹ ਤੋਂ ਇਕੱਠ ਹੋਣਾ ਸ਼ੁਰੂ ਹੋ ਜਾਣਾ। ਤੁਸੀਂ ਦੇਖਿਆ ਕਿ ਅੱਜ ਤੋਂ ਹੀ ਜਿਹੜੀਆਂ ਸੰਗਤਾਂ ਨੇ ਇੱਥੇ ਨਤਮਸਤਕ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਬੜੀ ਸ਼ਰਧਾ ਦੇ ਨਾਲ ਇੱਥੇ ਜਿਹੜਾ ਮੱਥਾ ਟੇਕਦੀਆਂ ਨੇ ਤਾਂ ਕਿ ਜਿਹੜੇ ਮਹਾਨ ਸੰਤ ਨੇ ਸੰਤ ਬਾਬਾ ਅਤਰ ਸਿੰਘ ਜੀ, ਉਹਨਾਂ ਨੂੰ ਜਿਹੜਾ ਸ਼ਰਧਾਂਜਲੀ ਦੇ ਸਕਣ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.